ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ ਚੈਨਲ ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਆ ਚੁਰਾਸੀ ਦੋ ਸੱਤ ਉੱਨੀ ਅੱਠ ਇੱਕ ਸੱਤ। ਸੋ ਅੱਜ ਦੀ ਵੀਡੀਓ ਵਿੱਚ ਤਿੰਨ ਵਹਿੜਾਂ ਦਿਖਾਵਾਂਗੇ, ਇੱਕ ਤਾਜੀ ਸੂਈ ਵੀ, ਦੋ ਗੱਭਣਾਂ। ਸੋ ਡਿਟੇਲ ਵੀਰ ਤੋਂ ਪੁੱਛਦੇ ਆਓ, ਅੱਗੇ ਕਰੀਏ ਗੱਲ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ ਵੀਰੇ, ਨਾਮ ਐਡਰੈਸ ਦੱਸਿਓ ਆਪਣਾ।
ਪਿੰਡ ਚੰਨਣਵਾਲ, ਜ਼ਿਲ੍ਹਾ ਬਰਨਾਲਾ ਜੀ। ਹਰਵਿੰਦਰ ਸਿੰਘ ਮੇਰਾ ਨਾਮ ਆ। ਮੋਬਾਈਲ ਨੰਬਰ ਅਠਾਨਵੇਂ ਇੱਕ ਸੌ ਛਪੰਜਾ ਉਨਤਾਲੀ ਇੱਕ ਸੌ ਜੀ।
ਅਠਾਨਵੇਂ ਇੱਕ ਛਪੰਜਾ ਉਨਤਾਲੀ ਇੱਕ ਸੌ।
ਇੱਕ ਸੌ ਜੀ।
ਤੇ ਵੀਰੇ ਪਹਿਲਾ ਨੰਬਰ ਜਿਹੜੀ ਵੱਡੀ ਐਚ ਐਫ ਦੇਖਦੇ ਪਏ ਆ, ਕਿਹੜਾ ਸੂਆ ਤੇ ਕੀ ਇਹਦਾ ਬਾਇਓਡਾਟਾ?
ਇਹ ਦੂਜਾ ਸੂਆ ਸੂੰਦੀ ਹੈ, ਕੰਨੀਆਂ ਚੱਕਦੀ ਹੈ, ਹਲੇ ਚੱਕੀਆਂ ਨੇ, ਬਰਾਬਰ ਕਰੀਆਂ ਨਹੀਂ ਹੈ, ਸੂਈ ਹੋਈਆਂ ਮਾੜੀਆਂ ਜਿਹੀਆਂ।
ਠੀਕ ਹੈ।
ਤੇ ਪੈਂਤੀ ਕੁ ਲੀਟਰ ਦੁੱਧ ਦਿੱਤਾ ਮੈਂ ਪਲੂਣ ਦਾ, ਦੂਜਾ ਸੂਆ ਜੀ।
ਫਾਰਮ 'ਚ ਪਰਚੇਸ ਕਰੀਏ ਆਪਾਂ ਤੇ ਬਾਇਓਡਾਟਾ ਸਾਰਾ ਮਿਲ ਜੂਗਾ?
ਫਾਰਮ ਚ ਲਈ। ਹਾਂ, ਉਹ ਮੈਂ ਪੁੱਛ ਕੇ ਸਾਰਾ ਕੁਝ ਦੱਸ ਦੂੰ। ਆਪਾਂ ਐਵੇਂ ਗੱਪ ਜਿਹਾ ਮਾਰੀ, ਇਹਦੇ ਆਹ ਲੱਗਿਆ ਉਹ ਲੱਗਿਆ, ਕੋਈ ਫਾਇਦਾ ਨਹੀਂਗਾ।
ਠੀਕ ਹੈ, ਮੈਂ ਅੱਗੇ ਪਤਾ ਕਰਕੇ ਦੱਸ ਦਾਂਗੇ।
ਹਾਂ, ਸਾਰਾ ਕੁਝ ਬੰਦੇ ਨਾਲ ਗੱਲ ਕਰਾ ਦਾਂਗੇ ਜੇ ਕਿਸੇ ਨਾਲ ਸੌਦਾ ਹੋਊਗਾ।
ਠੀਕ ਹੈ। ਤੇ ਇਸ ਵਾਰ ਅੰਦਾਜ਼ਾ ਲਾਈਏ ਵੀ ਪੈਂਤੀ ਪਲੂਣ ਦਾ ਦੱਸਿਆ ਮਾਲਕ ਨੇ ਆਪਾਂ ਨੂੰ,
ਚਾਲੀ ਕੁ ਲੀਟਰ ਪਾ ਦੂ ਇਹਦੀ ਜਾਨ ਚ।
ਤੇ ਦਿਨ ਕਿਆ ਕੁ ਲੈਂਦੀ ਆ?
ਦਿਨ ਇਹਦੇ ਪੂਰੇ ਸਹੀ ਵੀਹ ਪਏ ਆ।
ਲਗਭਗ ਉੱਨੀ ਵੀਹ ਤਰੀਕ ਨੂੰ ਸੂ ਜਾਏਗੀ, ਬਣ ਜੂ ਸਿੱਬੇ ਸੱਪ ਖਾ ਕੇ ਫਿਰ ਤੋਰੀ ਫਿਰ ਬਾਹਰ ਨੂੰ।
ਹਾਂ, ਸੂ ਬਣਾ ਜੀ ਵੀਹ ਤੇ ਪੂਰੇ ਵਧੀਆ।
ਸੋ ਵੀਰੋ ਕੱਦ ਕਾਠ ਵਗੈਰਾ ਤੇ ਪ੍ਰਿੰਟ ਵਗੈਰਾ ਬੈਠਦੇ ਦੇਖ ਸਕਦੇ ਹੋ, ਡੱਬੀ ਬੈੜਾ, ਪਿਓਰ ਐਚ ਐਫ ਜੈਨੂਅਨ, ਦੂਜਾ ਸੂਆ ਸੂੰਦੀ ਆ। ਤੇ ਚਾਲ ਢਾਲ ਦੇਖੋ ਬਹੁਤ ਚੰਗੀ, ਤੇ ਥੱਲੇ ਮਿਲਕ ਵੇਨ ਦੇਖੋ ਬਹੁਤ ਮੋਟੀ, ਨਾੜਾ ਹਵਾਨੇ ਤੇ ਬਹੁਤ ਚੰਗੀਆਂ ਦਿਖਾਈ ਦਿੰਦੀਆਂ ਪਈਆਂ। ਸੋ ਆਹ ਦੇਖੋ ਮਿਲਕ ਵੇਨ ਦੇਖੋ ਤੇ ਹਵਾਨੇ ਤੇ ਨਾੜਾ ਵਗੈਰਾ ਚਾਰੇ ਥਾਂ ਨਿਖੜਵੇਂ ਸਾਫ ਸੁਥਰੇ ਤੇ ਚੰਗੀ ਜਿੰਦ ਜਾਨ ਵਾਲੀ ਰਾਜੀ ਪੂਰੀ ਪੜੀ ਪਈ ਆ। ਤੇ ਇਹਦੇ ਇਹਦੀ ਆਪਾਂ ਜੇ ਉਸ ਤਰ੍ਹਾਂ ਨਾਲ ਕਟਿੰਗ ਕਰਨੀ ਹੋਵੇ ਤੇ ਹਵਾਨਾ ਚੌਂਕੂ ਪੂਰਾ ਜਮਾ ਹਨਾ।
ਪੂਰਾ ਚਮਕੂਗਾ। ਹਾਂ,
ਉਹ ਜਿਹੜਾ ਆਪਾਂ ਕਹਿੰਦੇ ਬਾਹਲੇ ਸੋਹਣੇ ਲੱਗਦੇ ਹੁੰਦੇ ਹਵਾਨੇ ਦੀ ਕਟਿੰਗ ਕਰੀ ਹੁੰਦੀ ਉਹਨਾਂ ਦੇ ਹਨਾ।
ਹੂੰ ਹੂੰ
ਸੋ ਆਹ ਦੇਖੋ ਇਹ ਵੀ ਮੰਨ ਕੇ ਚਲੋ ਕਟਿੰਗ ਕਰੀ ਚੌਂਕੂ ਪੂਰੀ, ਨਾੜਾ ਦੋਨੇ ਪਾਸੇ ਦਿਖਾਈ ਦਿੰਦੀਆਂ। ਮਣ ਦੁੱਧ ਦਾ ਪਾਉਣਾ ਵੀਹ ਕਿਲੋ ਇੱਕ ਟਾਈਮ ਦਾ, ਬਾਂਹ ਦੁਖਣ ਲੱਗ ਨੇ ਦੁੱਧ ਚੱਕਦਿਆਂ ਦੀ, ਤੇ ਚੰਗਾ ਦੁੱਧ ਪਾਉ। ਗਰਮੀ ਗਰਮੀ ਮੂਹਰੇ ਸਾਰਾ ਸਿਆਲੋ ਸਿਆਲ ਨਜ਼ਾਰੇ ਲਿਆ ਦਿੰਦੇ ਆ ਜਮਾ ਇਹਨੇ। ਤੇ ਵੀਰੇ ਮੁੱਲ ਵਾੜੀ ਇਹਦਾ ਪੱਕੀ ਕਰਨਾ
ਮੁੱਲ ਵਾਲੀ ਵੀਰੇ ਸਾਰੀਆਂ ਦਾ ਫੋਨ ਤੇ ਹੀ ਹੋਊਗਾ।
ਹੋਊ ਜਾਇਜ਼ ਜਮਾ?
ਹਾਂ, ਜਾਇਜ਼ ਹੋਊਗਾ, ਕੋਈ ਫਾਲਤੂ ਗੱਲ ਨਹੀਂ ਹੋਣੀ।
ਠੀਕ ਹੈ, ਵੀਹ ਦਿਨ ਲੈ ਜਾਣੇ ਹਨਾ।
ਸਾਡਾ ਢਿੱਲ ਢੁੱਲ ਬਹੁਤ ਪਈ ਹੈ। ਹਾਂ, ਆਰਾਮ ਨਾਲ ਲੈ ਜਾ।
ਠੀਕ ਹੈ। ਤੇ ਜੇ ਕੋਈ ਵੀਰ ਦੂਰੋਂ ਆਊਟ ਆਫ ਸਟੇਟ ਮੰਗਾਵੇ, ਆਪਾਂ ਪਹੁੰਚ ਵਗੈਰਾ ਕਰਕੇ ਦੇਵਾਂਗੇ, ਕਿਉਂਕਿ ਕੱਚਿਆਂ ਵੜਾ ਕੋਈ ਦੂਰੋਂ ਮੰਗ ਲੈਂਦਾ ਹਨਾ।
ਹਾਂ ਹਾਂ, ਪਹੁੰਚ ਕਰ ਦਾਂਗੇ। ਨਹੀਂ ਨਹੀਂ, ਕੋਈ ਗੱਲ ਨਹੀਂ ਵੀਰੇ, ਜਦੋਂ ਮਰਜ਼ੀ।
ਤੇ ਦੂਜੇ ਨੰਬਰ ਜਿਹੜੀ ਇਹ ਵਹਿੜ ਦੇਖਦੇ ਪਏ ਆਪਾਂ,
ਇਹ ਦੂਜਾ ਸੂਆ ਸੂੰਦੀ ਹੈ ਜੀ।
ਕਿਆ ਕਿੰਨੇ ਲੈਂਦੀ ਹੈ,
ਇਹ ਲੈ ਜੂਗੀ ਬਸ ਦੋ ਚਾਰ ਦਿਨ ਲਊਗੀ, ਬਾਹਲੇ ਨੀ ਲੈਂਦੀ ਹੈਗੀ।
ਕਿੰਨਾ ਕੁ ਦੁੱਧ ਮੰਨ ਕੇ ਲਵੇ ਬੰਦਾ?
ਇਹਨੂੰ ਪੱਚੀ ਲੀਟਰ ਮੰਨ ਕੇ ਲਵੇ। ਆਹ ਭਲ ਪਾਈ ਖੜੀ ਇੱਧਰਲੇ ਪਾਸੇ।
ਠੀਕ ਹੈ, ਠੀਕ ਹੈ।
ਹਾਂ, ਚੀਪਾ ਚੂਪਾ ਸਾਰਾ ਕੁਝ ਹੋ ਗਿਆ।
ਚੀਪਾ ਚੂਪਾ ਓਕੇ ਆ, ਤੋਰੀ ਬਾਹਰ ਨੂੰ। ਸੋ ਵੀਰੋ ਦੂਜੇ ਨੰਬਰ ਵਾਲੇ ਵਹਿੜ ਦੇਖ ਸਕਦੇ ਹੋ, ਦੂਸਰਾ ਸੂਆ ਸੂੰਦੀ ਪਈ ਆ। ਤੇ ਹਵਾਨੇ 'ਚ ਨਾੜਾ ਦੇਖੋ ਐਂ ਦਿਖਾਈ ਦਿੰਦਾ ਜਿਵੇਂ ਅਖਬਾਰ ਤੇ ਖਬਰ ਖਬਰ ਛਪੀ ਹੁੰਦੀ ਹੈ। ਸੋ ਆਹ ਦੇਖੋ ਪੂਰਾ ਬਰੀਕੀਆਂ, ਚੌਵੀ ਪੱਚੀ ਕਿਲੋ ਦੁੱਧ ਨਾਰਮਲ ਆਰਾਮ ਨਾਲ ਦੇ ਦੇਣਾ। ਤੇ ਬਾਕੀ ਚਾਰੂ ਵਗੈਰਾ ਵੀਰੇ ਫੁੱਲ ਲੱਗਦੇ ਜਮਾ ਹਨਾ,
ਚਾਰੂ ਵਗੈਰਾ ਤਾਂ ਫੁੱਲ ਆ, ਹੁਣ ਸਿਰ ਤੇ ਟੋਕਰਾ ਪੱਠਾ ਦਾ ਹੁਣ ਵੀ ਸੁੱਬਰ ਨੂੰ।
ਐ ਰੱਜੀ ਖੜੀ ਹੈ ਜਮਾ ਹਨਾ,
ਥਣ ਪੀੜੀ ਦੇ ਪਾ ਵਰਗੇ ਜਮਾ ਕੱਲੇ ਕੱਲੇ ਆ, ਗਿੱਠ ਗਿੱਠ ਤੇ ਮਿਣ ਕੇ ਲਾਏ ਹੁੰਦੇ ਜਿਵੇਂ ਆਏ।
ਤੇ ਅਗਾਲਾ ਵਗੈਰਾ ਪੂਰਾ ਫੁੱਲ ਕਰਦੀ ਹੈ ਨਾ।
ਹਾਂ, ਪੂਰਾ ਵਧੀਆ ਗਾਲਾਂ ਕਰਦੀ ਹੈ, ਕਿੰਨੀ ਬੈਠਾ ਥਣਾਂ ਦੀ, ਪੂਰੀ ਵਧੀਆ ਲੇਵਾ ਲੂਵਾ।
ਠੀਕ ਹੈ। ਸੋ ਪੂਰਾ ਥਣ ਹਵਾਨਾ ਨਿਖੜਵਾ, ਪੱਚੀ ਕਿਲੋ ਦੁੱਧ ਇਹਨੇ ਦਿੱਤਾ ਆਰਾਮ ਨਾਲ ਦਊ ਦੁੱਧ, ਕਿਉਂਕਿ ਰਾਜੀ ਬਹੁਤ ਆ, ਪਲੀ ਵੀ। ਬਾਕੀ ਪਸ਼ੂ ਖਾਣ ਪੀਣ ਹੱਡਾਂ ਪੈਰਾਂ ਦਾ ਖੁੱਲਾ ਹੋਵੇ ਤੇ ਦੁੱਧ ਇਹਦੀ ਸੇਵਾ ਦੇ ਹਿਸਾਬ ਨਾਲ ਆਪਾਂ ਕਰਾਂਗੇ ਸੇਵਾ, ਚੌਵੀ ਪੱਚੀ ਕਿਲੋ ਆਰਾਮ ਨਾਲ ਦੇ ਦੇਣਾ। ਦੇਣਾ ਦੋ ਤਿੰਨ ਦਿਨ ਹੀ ਕੱਢੂ, ਬਾਹਲੇ ਦਿਨ ਲੈਂਦੀ ਕੋਈ ਨਹੀਂ, ਲਗਭਗ ਤਿਆਰੀ ਦੇ ਕਾਬਲ ਹੀ ਆ। ਤੇ ਬਾਕੀ ਥਣਾਂ 'ਤੇ ਸਪੇਸ ਦੇਖ ਸਕਦੇ ਹੋ, ਪੂਰੇ ਥਣ ਨਿਖੜ ਵਿਚਾਰੇ ਸਾਫ ਸੁਥਰੇ, ਤੇ ਮਾੜੀ ਮਾੜੀ ਸਵੈਲਿੰਗ ਪਾਉਣ ਲੱਗ ਗਈ। ਦੂਸਰਾ ਸੂਆ ਜੈਨ ਹੁਣ ਸੂੰਦੀ ਆ।
ਅੱਗੇ ਵੀਰੇ ਤੀਜੇ ਨੰਬਰ ਆਪਾਂ ਤਾਜੀ ਸੂਈ ਦੇਖਦੇ ਪਏ ਆ।
ਇਹ ਵੀ ਦੂਜਾ ਸੂਆ ਸੂਈ ਹੈ ਜੀ, ਰਾਤ ਸੂਈ ਹੈ ਇਹ।
ਜੇਰ ਡਨ।
ਢਾਈ ਕੁ ਵਜੇ, ਹਾਂ, ਜੇਰ ਪੈ ਗਈ।
ਬੱਚਾ ਇਹਨੇ ਕੀ ਦੇਦਾ?
ਬੱਚਾ ਬੱਸਾ ਦਿੱਤਾ ਨੇ।
ਬੱਸਾ। ਕਿੰਨਾ ਕੁ ਬੋਲਾ ਚੋਇਆ ਪਿਆ ਇਹਦਾ?
ਬੋਲਾ ਇਹਦਾ ਚਾਰ ਕੁ ਲੀਟਰ ਚੋਇਆ ਹੋਇਆ, ਕੁਛ ਨੂੰ ਪਿਆਤਾ ਸੀਗਾ ਵੀ ਠੰਡ ਜੇ ਜੇਰ ਪੈ ਜੂਗੀ, ਉਸ ਬੱਚੇ ਨੂੰ ਪਿਆਤਾ।
ਠੀਕ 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 ਹੈ। ਤੇ ਕਿੰਨਾ ਦੁੱਧ ਮੰਨ ਕੇ ਲਵੇ ਬੰਦਾ ਇਹਨੂੰ?
ਦੁੱਧ ਇਹ ਪੱਚੀ ਕੁ ਲੀਟਰ ਦੇ ਦੂਗੀ, ਬੋਲਾ ਤਾਂ ਨਹੀਂ ਆਪਾਂ ਕਹਿੰਦੇ, ਬਾਕੀ ਸੇਵਾ ਦਾ ਦੁੱਧ ਹੈ।
ਠੀਕ ਹੈ ਜੀ। ਸੋ ਵੀਰੇ ਤੀਜੇ ਨੰਬਰ ਤੇ ਵਹਿੜ ਦੇਖ ਸਕਦੇ ਹੋ, ਦੂਸਰਾ ਸੂਆ, ਤਾਜੀ ਸੂਈ ਹੋਈ ਆ ਤੇ ਰਾਤ ਦੀ ਸੂਈ ਹੋਈ ਆ, ਜੇਰ ਵਗੈਰਾ ਕੰਮ ਡਾਨਾ, ਪਿੱਛੇ ਬੱਚਾ ਤੇ ਚਵਾਈ ਧਾਰਾ ਧੂਰਾ ਇੱਕ ਨੰਬਰ ਆ ਜਾਵਾਂ।
ਇੱਕ ਨੰਬਰ ਹੈ ਜਮਾਂ, ਥਣ ਦਿਖਾ।
ਤੇ ਬਾਕੀ ਆ ਹਵਾਨੇ ਤੇ ਨਾੜਾ ਵਗੈਰਾ ਦੇਖੋ, ਥਣ ਦੇਖੋ ਚਾਰੇ ਪੂਰੇ ਸਾਫ ਸੁਥਰੇ। ਮੇਰੇ ਹਿਸਾਬ ਨਾਲ ਜਿਹੜੇ ਹਿਸਾਬ ਨਾਲ ਖੜੀ ਆ, ਕੋਈ ਨਿਆਣਾ ਵਗੈਰਾ ਵੀ ਜ਼ਰੂਰਤ ਨਹੀਂ ਬਾਹਲੀ ਪਾਉ।
ਨਾ ਨਾ, ਕੋਈ ਜ਼ਰੂਰਤ ਨਹੀਂ, ਦੋਨੇ ਹੱਥ ਨਾਲ ਬਾਲਟੀ ਧਰ ਕੇ ਚੋਵੋ ਜਿਵੇਂ ਮਰਜ਼ੀ, ਭੋਰਾ ਵੀ ਪੂਛ ਨਹੀਂ, ਲੱਤ ਸੜ ਕਰਦੀ ਨਹੀਂ, ਕੁਛ ਨਹੀਂ।
ਠੀਕ ਆ, ਰੇਟ ਜੈਨੂਅਨ ਹੋ ਜਾਵਾਂ।
ਰੇਟ ਬਿਲਕੁਲ ਵੇਚਣ ਵਾਲਾ ਹੀ ਹੋਊਗਾ।
ਸੋ ਰੇਟ ਵੀਰ ਕਹਿੰਦਾ ਜਮਾ ਵੇਚਣ ਵਾਲਾ ਹੋਊਗਾ। ਦੂਸਰਾ ਸੂਆ, ਤਾਜੀ ਸੂਈ ਆ ਤੇ ਨਵਾਂ ਹਣ ਬਲੱਡ ਦੇ ਵਿੱਚ ਵਹਿੜ ਆ ਗਈ ਤੇ ਚਵਾਈ ਚੂਈ ਇੱਕ ਨੰਬਰ ਆ। ਬੱਚਾ ਇਹਦੇ ਪਿੱਛੇ ਮੇਲ ਕਾਫ ਆ, ਜੀਆਰ ਜੂਰ ਵਗੈਰਾ ਡਾਨਾ। ਸੋ ਆਪਾਂ ਨਗ ਤੁਹਾਨੂੰ ਦਿਖਾ ਦੇ ਵੀਰ ਕੋਲ ਤਿੰਨ ਤਿੰਨੇ ਨਗ ਵਧੀਆ ਚੰਗੇ ਸਾਫ ਸੁਥਰੇ, ਘਰ ਰੱਖਣ ਵਾਲੇ ਵੀਰ ਦਾ ਵਪਾਰ ਦਾ ਕੰਮ ਆ। ਕਾਫੀ ਵੀਰ ਦੀਆਂ ਵੀਡੀਓ ਕਵਰ ਕਰੀਆਂ ਆਪਾਂ। ਤੇ ਵੀਰ ਨੰਬਰ ਬੋਲ ਜੀ ਦੁਬਾਰੇ ਆਪਣਾ।
ਨੰਬਰ ਅਠਾਨਵੇਂ ਇੱਕ ਸੌ ਛਪੰਜਾ ਉਨਤਾਲੀ ਇੱਕ ਸੌ ਹੈ ਜੀ।
ਜਦ ਮਰਜ਼ੀ ਕੋਈ ਵੀਰ ਆ, ਦੋ ਤਿੰਨ ਬੈੜਾ ਹੋਇਆ ਕਰਨਗੀਆਂ।
ਹਾਂ ਹਾਂ, ਜਦੋਂ ਮਰਜ਼ੀ ਲੈ ਜਾ ਸਕਦੇ।
ਠੀਕ ਆ। ਸੋ ਪਿੰਡ ਚੰਨਣਵਾਲ, ਜ਼ਿਲ੍ਹਾ ਬਰਨਾਲਾ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਆ ਕਿਸੇ ਨਵੀਂ।